ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ ਤੇ ਤੁਸੀਂ ਵੇਖਣਾ ਸ਼ੁਰੂ ਕਰ ਚੁੱਕੇ ਹੋ ਹਮਦਰਦ ਟੀਵੀ। ਕਿਸਾਨ ਜਥੇਬੰਦੀਆਂ ਦੇ ਵੱਲੋਂ ਛੇ ਦਸੰਬਰ ਦਾ ਦਿਨ ਮੁਕਰਰ ਕੀਤਾ ਗਿਆ ਸੀ ਕਿ ਛੇ ਦਸੰਬਰ ਨੂੰ ਦਿੱਲੀ ਕੂਚ ਕੀਤਾ ਜਾਣਾ ਹੈ। ਸੋ ਇਸ ਵਕਤ ਸਥਿਤੀਆਂ ਕੀ ਨੇ? ਇਸ ਵਕਤ ਕਿਸਾਨ ਆਗੂਆਂ ਦੇ ਵੱਲੋਂ, ਕਿਸਾਨਾਂ ਦੇ ਵੱਲੋਂ, ਉਹ ਭਾਵੇਂ ਸ਼ੰਭੂ ਬਾਰਡਰ ਬੈਠੇ ਹੋਣ, ਭਾਵੇਂ ਖਨੌਰੀ ਬਾਰਡਰ ਬੈਠੇ ਹੋਣ, ਉਹਨਾਂ ਦੇ ਵੱਲੋਂ ਕੀ ਕੁਝ ਤਿਆਰੀਆਂ ਕੀਤੀਆਂ ਗਈਆਂ ਨੇ, ਕੀ ਉਹਨਾਂ ਦੇ ਵੱਲੋਂ ਰਣਨੀਤੀ ਬਣਾਈ ਗਈ ਹੈ, ਕੀ ਰੂਟ ਮੈਪ ਉਹਨਾਂ ਦੇ ਵੱਲੋਂ ਬਣਾਇਆ ਗਿਆ, ਕੀ ਬਲੂ ਪ੍ਰਿੰਟ ਬਣਾ ਕੇ ਬੈਠੇ ਨੇ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਸ ਵਕਤ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ ਨੇ। ਇਸੇ ਦੇ ਦਰਮਿਆਨ ਵੱਡੀ ਖਬਰ ਨਿਕਲ ਕੇ ਇਹ ਸਾਹਮਣੇ ਆ ਰਹੀ ਹੈ ਕਿ ਕਿਸਾਨਾਂ ਦੇ ਵੱਲੋਂ ਦਿੱਲੀ ਕੂਚ ਕਰਨ ਦੇ ਫੈਸਲੇ ਦੇ ਉੱਪਰ ਅਟਲ ਅੜਿਆ ਹੋਇਆ ਹੈ। ਇਹ ਸਾਰੀ ਚੀਜ਼ ਨੂੰ ਲੈ ਕੇ ਉਹਨਾਂ ਦੇ ਵੱਲੋਂ ਦੱਸਿਆ ਗਿਆ ਹੈ ਕਿ ਭਾਈ ਅਸੀਂ ਛੇ ਦਸੰਬਰ ਨੂੰ ਠੀਕ ਦੁਪਹਿਰ ਇੱਕ ਵਜੇ ਇੱਕ ਸੌ ਇੱਕ ਕਿਸਾਨਾਂ ਦਾ ਜੱਥਾ ਜਿਹੜਾ ਹੈ ਉਸ ਨੂੰ ਦਿੱਲੀ ਵੱਲ ਨੂੰ ਕੂਚ ਕਰਵਾਵਾਂਗੇ। ਤਸਵੀਰਾਂ ਦੇ ਰੂਪ ਦੇ ਵਿੱਚ ਤੁਹਾਡੀ ਸਕਰੀਨ ਦੇ ਉੱਪਰ ਚੱਲ ਰਹੀਆਂ ਤਸਵੀਰਾਂ ਜਿਹੜੀਆਂ ਨੇ, ਇਹਨਾਂ ਦੇ ਵਿੱਚ ਵੇਖ ਪਾ ਰਹੇ ਹੋਵੋਗੇ ਕਿ ਕਿਸ ਤਰੀਕੇ ਦੇ ਨਾਲ ਕਿਸਾਨ ਜਿਹੜੇ ਨੇ ਉਹਨਾਂ ਦੇ ਵੱਲੋਂ ਮੁਕਰਰ ਕੀਤੇ ਗਏ ਇਸ ਦਿਨ ਨੂੰ ਲੈ ਕੇ ਲਗਾਤਾਰ ਪਿਛਲੇ ਦਿਨਾਂ ਦੇ ਵਿੱਚ ਮੀਟਿੰਗਾਂ ਕੀਤੀਆਂ ਗਈਆਂ, ਉਹ ਭਾਵੇਂ ਪ੍ਰਸ਼ਾਸਨ ਦੇ ਨਾਲ ਮੀਟਿੰਗਾਂ ਹੋਣ ਜਾਂ ਫਿਰ ਹੋਵੇ ਕਿ ਜਿਸ ਤਰੀਕੇ ਉਹਨਾਂ ਦੇ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਕੇਂਦਰ ਸਰਕਾਰ ਦੇ ਕੋਲ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਗੱਲਬਾਤ ਕੀਤੀ ਜਾਣੀ ਹੈ, ਇਹ ਸਾਰੀਆਂ ਚੀਜ਼ਾਂ ਹੁਣ ਤੱਕ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ ਸੀ। ਇਸੇ ਨੂੰ ਲੈ ਕੇ ਸਰਵਣ ਸਿੰਘ ਪੰਧੇਰ ਹੋਰਾਂ ਦੇ ਵੱਲੋਂ ਕੁਝ ਸਮਾਂ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਪ੍ਰੈਸ ਕਾਨਫਰੰਸ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਖਾਸ ਰਹੀਆਂ। ਸਭ ਤੋਂ ਪਹਿਲੀ ਗੱਲ ਤਾਂ ਇਹ ਕਿ ਉਹਨਾਂ ਨੇ ਗਿਆਰਾਂ ਵਜੇ ਤੱਕ ਅਲਟੀਮੇਟਮ ਦੇ ਦਿੱਤਾ ਹੈ ਕੇਂਦਰ ਸਰਕਾਰ ਨੂੰ। ਉਹਨਾਂ ਨੇ ਕਹਿ ਦਿੱਤਾ ਕਿ ਜੇਕਰ ਸਰਕਾਰ ਦੇ ਵੱਲੋਂ ਅਜੇ ਤੱਕ ਵੀ ਗੱਲਬਾਤ ਦੇ ਜ਼ਰੀਏ ਕੋਈ ਹੱਲ ਹੀਲਾ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਫਿਰ ਉਹ ਸਾਡੇ ਕੋਲ ਲਿਖਤੀ ਰੂਪ ਦੇ ਵਿੱਚ ਜਾਣਕਾਰੀਆਂ ਦੇਣ, ਤਾਂ ਫਿਰ ਅਸੀਂ ਸੋਚੀਏ ਵਿਚਾਰੀਏ ਕਿ ਕੱਲ੍ਹ ਨੂੰ ਕੂਚ ਕਰਨੀ ਹੈ ਕਿ ਨਹੀਂ ਕਰਨੀ। ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਜਿੱਥੇ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਨਾਲ ਦੀ ਨਾਲ ਇਹ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀਆਂ ਕਰਾਂ ਜਾਣਕਾਰੀ ਸਾਂਝੀ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਆਉਣ ਵਾਲੇ ਕੱਲ੍ਹ ਨੂੰ ਯਾਨੀ ਕਿ ਛੇ ਦਸੰਬਰ ਨੂੰ ਇਹ ਸਾਰੀਆਂ ਸਥਿਤੀਆਂ ਨੂੰ ਅਮਲੀ ਜਾਮਾ ਪਹਿਨਾਇਆ ਜਾਣਾ ਹੈ। ਸੋ ਜਾਣਕਾਰੀਆਂ ਦੇਣ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਪ੍ਰਵਿੰਦਰ ਕੁਮਾਰ ਮੌਜੂਦ ਰਹਿਣਗੇ ਫੋਨ ਕਾਲ ਦੇ ਉੱਪਰ। ਉਹਨਾਂ ਦੇ ਕੋਲੋਂ ਜਾਣਕਾਰੀ ਲੈਣੇ ਆ ਕਿ ਕੀ ਹੁਣ ਤੱਕ ਦੀ ਵੱਡੀ ਅਪਡੇਟ ਹੈ, ਕਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਵੱਲੋਂ ਰਣਨੀਤੀਆਂ ਬਣਾ ਲਈਆਂ ਗਈਆਂ ਨੇ ਤੇ ਕੀ ਕੁਝ ਕੱਲ੍ਹ ਦੇ ਦਿਨ ਦੇ ਵਿੱਚ ਵੱਡਾ ਹੋਣ ਵਾਲਾ ਹੈ। ਪ੍ਰਵਿੰਦਰ ਜੀ, ਬਹੁਤ ਬਹੁਤ ਸਵਾਗਤ ਹੈ ਹਮਦਰਦ ਟੀਵੀ ਤੇ ਤੁਹਾਡਾ। ਆਵਾਜ਼ ਆ ਰਹੀ ਹੈ ਮੇਰੀ?
ਜੀ ਹਾਂਜੀ, ਕਲੀਅਰ ਹੈ ਜੀ।
ਜੀ। ਆ ਮੈਂ ਪਹਿਲੀ ਜਾਣਕਾਰੀ ਇਹ ਲੈਣਾ ਚਾਹੁੰਦਾ ਹਾਂ ਕਿ ਜਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਇਹ ਜਿਹੜਾ ਧਰਨਾ ਪ੍ਰਦਰਸ਼ਨ, ਰੋਸ ਪ੍ਰਦਰਸ਼ਨ ਕਹਿ ਲਈਏ ਜਾਂ ਫਿਰ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਉਹਨਾਂ ਦੇ ਵੱਲੋਂ ਮੋਰਚਾ ਜਿਹੜਾ ਲਾਇਆ ਗਿਆ, ਉਸ ਮੋਰਚੇ ਦੇ ਵਿੱਚ ਹੁਣ ਛੇ ਦਸੰਬਰ ਦਾ ਜਿਹੜਾ ਦਿਨ ਮੁਕਰਰ ਕੀਤਾ ਗਿਆ ਸੀ, ਉਸ ਦਿਨ ਨੂੰ ਕੀ ਕਿਸਾਨਾਂ ਦੇ ਵੱਲੋਂ ਦਿੱਲੀ ਪਹੁੰਚਿਆ ਜਾਣਾ ਹੈ? ਉਸ ਦਿਨ ਨੂੰ ਕੀ ਕਿਸਾਨਾਂ ਦੇ ਵੱਲੋਂ ਇਹ ਸਾਰੀਆਂ ਚੀਜ਼ਾਂ ਨੂੰ ਅਮਲੀ ਜਾਮਾ ਜਿਹੜਾ ਉਹ ਪਹਿਨਾ ਦਿੱਤਾ ਜਾਵੇਗਾ? ਕੀ ਕੋਈ ਜਾਣਕਾਰੀਆਂ ਨੇ?
ਬਾਕੀ ਜਿਸ ਤਰ੍ਹਾਂ ਨਾਲ ਸ਼ੇਰਗਿੱਲ ਤੁਸੀਂ ਦੱਸਿਆ ਹੈਗਾ, ਤਾਂ ਇਹ ਜਿਹੜਾ ਕਿ ਮੋਰਚਾ ਲੱਗੇ ਨੂੰ ਅੱਜ ਤਕਰੀਬਨ ਦੋ ਸੌ ਸਤਾਨਵੇਂ ਜਿਹੜੇ ਦਿਨ ਹੋ ਚੁੱਕੇ ਨੇ, ਪਰ ਹਾਲੇ ਤੱਕ ਕੋਈ ਵੀ ਕਿਸਾਨਾਂ ਦੇ ਮਸਲੇ ਦੇ ਉੱਪਰ ਜਿਹੜੀ ਹੈ ਗੰਭੀਰਤਾ ਨਹੀਂ ਦਿਖਾਈ। ਨਾ ਤਾਂ ਸੈਂਟਰ ਸਰਕਾਰ ਨੇ ਕੁਝ ਇਹਨਾਂ ਦੇ ਨਾਲ ਮੀਟਿੰਗ ਨੂੰ ਲੈ ਕੇ ਕੋਈ ਗੱਲਬਾਤ ਜਿਹੜੀ ਅੱਗੇ ਵਧਾਈ ਹੈਗੀ, ਤੇ ਨਾ ਹੀ ਕੋਈ ਹੋਰ ਤਰੀਕੇ ਦੇ ਨਾਲ ਕੋਈ ਜਿਹੜੀ ਹੈ ਕਿਸਾਨਾਂ ਦੇ ਮਸਲੇ ਦੇ ਹੱਲ ਵੱਲ ਧਿਆਨ ਦਿੱਤਾ ਗਿਆ, ਜਿਸ ਕਰਕੇ ਅੱਜ ਜਿਹੜੀ ਕੀ ਹੈ ਬਕਾਇਦਾ ਸ਼ੰਭੂ ਮੋਰਚੇ ਦੇ ਉੱਪਰ ਯੂਨਾਈਟਿਡ ਕਿਸਾਨ ਮੋਰਚਾ ਗੈਰ ਸਿਆਸੀ ਅਤੇ ਕਿਸਾਨ ਮਜ਼ਦੂਰ ਮੋਰਚਾ ਦੇ ਵੱਲੋਂ ਸਾਂਝੇ ਤੌਰ ਤੇ ਦੋਹਾਂ ਫਰੰਟਾਂ ਦੀ ਜਿਹੜੀ ਕਿ ਵੀ ਬਕਾਇਦਾ ਸਾਂਝੀ ਮੀਟਿੰਗ ਹੁੰਦੀ ਹੈ। ਮੀਟਿੰਗ ਦੇ ਵਿੱਚ ਇਹ ਗੱਲ ਬਿਲਕੁਲ ਕਲੀਅਰ ਕਰਤੀ ਹੈ ਕਿ ਕਿਸਾਨ ਤਾਂ ਹੁਣ ਦਿੱਲੀ ਜਾ ਕੇ ਹੀ ਰਹਿਣਗੇ, ਪਰ ਇਸ ਵਾਰ ਜਿਹੜਾ ਕਿ ਦਿੱਲੀ ਜਾਣ ਦਾ ਤਰੀਕਾ ਨਾ ਉਹ ਪਹਿਲਾਂ ਦੇ ਨਾਲੋਂ ਥੋੜਾ ਹਟ ਕੇ ਹੋਵੇਗਾ। ਪਿਛਲੇ ਅੰਦੋਲਨ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਕਿਸਾਨ ਬਕਾਇਦਾ ਟਰੈਕਟਰ ਟਰਾਲੀਆਂ ਲਾ ਕੇ ਜਿਹੜੇ ਕਿ ਉਹ ਦਿੱਲੀ ਕੂਚ ਦੇ ਲਈ ਵਧੇ ਸਨ, ਪਰ ਇਸ ਵਾਰ ਜਿਹੜਾ ਕੀ ਹੈ ਟਰੈਕਟਰ ਟਰਾਲੀਆਂ ਦੀ ਬਜਾਏ ਕਿਸਾਨ ਪੈਦਲ ਹੀ ਦਿੱਲੀ ਲਈ ਰਵਾਨਾ ਹੋਣਗੇ, ਉਹ ਵੀ ਜੱਥਿਆਂ ਦੇ ਵਿੱਚ। ਹਰੇਕ ਜੱਥੇ ਦੇ ਵਿੱਚ ਇੱਕ ਸੌ ਇੱਕ ਵਿਅਕਤੀ ਸ਼ਾਮਲ ਕੀਤੇ ਜਾਣਗੇ ਅਤੇ ਕੱਲ ਦੁਪਹਿਰੇ ਇੱਕ ਵਜੇ ਦਾ ਸਮਾਂ ਰੱਖਿਆ ਗਿਆ ਜਦੋਂ ਸ਼ੰਭੂ ਬਾਰਡਰ ਤੋਂ, ਇਕੱਲੇ ਸ਼ੰਭੂ ਬਾਰਡਰ ਤੋਂ ਹੀ ਜਿਹੜੇ ਕਿਸਾਨਾਂ ਦਾ ਜੱਥਾ ਹੈਗਾ ਉਹ ਦਿੱਲੀ ਲਈ ਰਵਾਨਾ ਹੋਵੇਗਾ। ਪਰ ਇੱਥੇ ਇੰਨਾ ਸੁਖਾਲਾ ਨਹੀਂ ਹੋਵੇਗਾ ਸ਼ੰਭੂ ਬਾਰਡਰ ਤੋਂ ਕਿਸਾਨਾਂ ਨੂੰ ਜਿਹੜਾ ਕੀ ਹੈ ਹਰਿਆਣੇ ਦੇ ਵੱਲ ਵਧਣਾ, ਕਿਉਂਕਿ ਜਿਵੇਂ ਹੀ ਕਿਸਾਨਾਂ ਦੇ ਵੱਲੋਂ ਦਿੱਲੀ ਜਾਣ ਦੀ ਕਾਲ ਦਿੱਤੀ ਗਈ ਤਾਂ ਉਧਰ ਹਰਿਆਣਾ ਦਾ ਪ੍ਰਸ਼ਾਸਨ ਹਰਕਤ ਦੇ ਵਿੱਚ ਆਉਂਦਾ ਹੈ। ਬਕਾਇਦਾ ਜਿਹੜੀ ਧਾਰਾ ਹੈਗੀ ਹੈ ਇੱਕ ਸੌ ਚੁਤਾਲੀ ਲਗਾ ਦਿੱਤੀ ਜਾਂਦੀ ਹੈ, ਭਾਵ ਕਿ ਪੰਜ ਬੰਦਿਆਂ ਤੋਂ ਵੱਧ ਉੱਥੇ ਗੈਦਰਿੰਗ ਆਪਾਂ ਨਹੀਂ ਕਰ ਸਕਦੇ। ਪਰ ਜਿਹੜੇ ਕਿਸਾਨ ਹੈਗੇ ਨੇ ਹੁਣ ਉਹ ਸੌ ਤੋਂ ਵੱਧ ਹੈਗੇ ਨੇ, ਇੱਕ ਸੌ ਇੱਕ ਜੱਥੇ ਦੇ ਵਿੱਚ ਜਾਣਗੇ, ਤਾਂ ਇਹ ਇਹ ਜਿਹੜੀ ਸਥਿਤੀ ਬਣੀ ਹੋਈ ਹੈ ਨਾ ਕਾਫੀ ਜ਼ਿਆਦਾ ਚਿੰਤਾਜਨਕ ਬਣੀ ਹੋਈ ਹੈ। ਤੁਹਾਨੂੰ ਯਾਦ ਹੋਣਾ ਪਿਛਲੇ ਜਦੋਂ ਕਿ ਦਿੱਲੀ ਕੂਚ ਦੀ ਜਦੋਂ ਕੋਸ਼ਿਸ਼ ਕੀਤੀ ਗਈ ਸੀ ਤਾਂ ਕੀ ਹਾਲਾਤ ਬਣੇ ਸਨ ਸ਼ੰਭੂ ਬਾਰਡਰ ਦੇ ਉੱਪਰ, ਇੱਥੋਂ ਤੱਕ ਕਿ ਅਥਰੂ ਗੈਸ ਦਾਗੇ ਗਏ, ਸ਼ੁਭਕਰਨ ਕਿਸਾਨ ਦੀ ਗੋਲੀ ਲੱਗਣ ਨਾਲ ਮੌਤ ਹੋ ਗਈ, ਹੋਰ ਪਤਾ ਨਹੀਂ ਕਿੰਨੇ ਜਿਹੜੇ ਕਿ ਕਿਸਾਨ ਉਹ ਜ਼ਖਮੀ ਹੋਏ ਸੀ। ਪਰ ਹੁਣ ਜਿਹੜਾ ਕਿ ਇਹ ਹੁਣ ਦੀ ਘੜੀ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਇਹ ਸਥਿਤੀ ਦੁਬਾਰਾ ਬਣਦੀ ਹੋਈ ਵੀ ਕਿਤੇ ਨਾ ਕਿਤੇ ਨਜ਼ਰ ਆ ਰਹੀ। ਇੱਕ ਪਾਸੇ ਹਰਿਆਣਾ ਪ੍ਰਸ਼ਾਸਨ ਇੱਕ ਸੌ ਚੁਤਾਲੀ ਲਾ ਕੇ ਬੈਠਾ ਹੈ, ਉਧਰ ਕਿਸਾਨ ਆਪਣੀ ਜਿੱਦ ਦੇ ਉੱਪਰ ਅੜੇ ਹੋਏ ਨੇ ਕਿ ਅਸੀਂ ਤਾਂ ਦਿੱਲੀ ਜਾ ਕੇ ਹੀ ਰਹਿਣਾ। ਸਰਵਨ ਸਿੰਘ ਪੰਧੇਰ ਨੇ ਇਹ ਵੀ ਕਲੀਅਰ ਕਰਤਾ ਹੈ ਕਿ ਹਾਲਾਤਾਂ ਨੂੰ ਵਿਗੜਨ ਨਾ ਦਿੱਤਾ ਜਾਵੇ, ਅਸੀਂ ਦੁਬਾਰਾ ਇੱਕ ਵਾਰ ਫਿਰ ਤੋਂ ਮੌਕਾ ਦਿੰਦੇ ਹੈਗੇ ਆ ਕਿ ਕੇਂਦਰ ਸਰਕਾਰ ਨੂੰ ਕਿ ਸਾਡੇ ਨਾਲ ਬੈਠ ਕੇ ਟਾਕ ਟੇਬਲ ਕਰ ਲਓ ਜਾਂ ਫਿਰ ਲਿਖਤੀ ਸਾਨੂੰ ਦੇ ਦਿਓ ਕਿ ਅਸੀਂ ਤੁਹਾਡੀਆਂ ਮੰਗਾਂ ਦੇ ਉੱਪਰ।
ਅਲਟੀਮੇਟਮ ਵੀ ਦਿੱਤਾ ਗਿਆ ਪ੍ਰਵਿੰਦਰ, ਇਹ ਅਲਟੀਮੇਟਮ ਵੀ ਦਿੱਤਾ ਗਿਆ, ਗਿਆਰਾਂ ਵਜੇ ਦਾ ਸਮਾਂ ਦਿੱਤਾ ਗਿਆ ਜੇਕਰ ਮੈਂ ਗਲਤ ਨਾ ਹੋਵਾਂ।
ਹਾਂਜੀ, ਬਾਕੀ ਅੱਜ ਗਿਆਰਾਂ ਵਜੇ ਤੱਕ ਜਿਹੜਾ ਕਿ ਸਮਾਂ ਦਿੱਤਾ, ਬਕਾਇਦਾ ਰਾਤ ਅੱਜ ਗਿਆਰਾਂ ਵਜੇ ਤੱਕ ਦਾ ਸਮਾਂ ਦਿੱਤਾ ਗਿਆ। ਜਿਸ ਤਰ੍ਹਾਂ ਦੇ ਨਾਲ ਅੱਜ ਵੀਰਵਾਰ ਹੈਗਾ ਤੇ ਕੱਲ ਸ਼ੁੱਕਰਵਾਰ ਨੂੰ ਇਹਨਾਂ ਨੇ ਇੱਕ ਵਜੇ ਕੂਚ ਕਰਨੀ ਹੈ ਤੇ ਅੱਜ ਗਿਆਰਾਂ ਵਜੇ ਤੱਕ ਦਾ ਸਰਕਾਰਾਂ ਕੋਲ ਸਮਾਂ ਹੈਗਾ ਕਿ ਤੁਸੀਂ ਸਾਨੂੰ ਲਿਖਤੀ ਰੂਪ ਦੇ ਵਿੱਚ ਦੇ ਦਿਓ ਕਿ ਤੁਹਾਡੇ ਮਸਲੇ ਹੱਲ ਕਰ ਦਾਂਗੇ। ਇੱਕੋ ਮੰਗ ਹੈਗੀ ਹੈ ਕਿ ਜਿਹੜੀ ਐਮਐਸਪੀ ਦੇ ਉੱਪਰ ਜਿਹੜੀ ਕਾਨੂੰਨੀ ਗਰੰਟੀ ਹੈ, ਇਹ ਸਭ ਤੋਂ ਜਿਹੜੀ ਵੱਡੀ ਮੰਗ ਇਹੀ ਕੀਤੀ ਜਾ ਰਹੀ ਹੈਗੀ ਤੇ ਇਸ ਨੂੰ ਲੈ ਕੇ ਮੋਰਚਾ ਹੁਣ ਜਿਹੜਾ ਕਿ ਲੱਗਿਆ ਹੋਇਆ। ਪਰ ਜੇਕਰ ਅੱਜ ਰਾਤ ਗਿਆਰਾਂ ਵਜੇ ਤੱਕ ਕੋਈ ਵੀ ਮਸਲਾ ਹੱਲ ਨਹੀਂ ਹੁੰਦਾ, ਕੇਂਦਰ ਦੇ ਵੱਲੋਂ ਕੋਈ ਵੀ ਲਿਖਤੀ ਰੂਪ ਦੇ ਵਿੱਚ ਭਰੋਸਾ ਨਹੀਂ ਦਿੱਤਾ ਜਾਂਦਾ, ਤਾਂ ਕੱਲ ਜਿਹੜਾ ਫਿਰ ਕਿਸਾਨ ਉਹ ਬਕਾਇਦਾ ਸ਼ੰਭੂ ਬਾਰਡਰ ਦੇ ਉੱਪਰ ਇਕੱਠੇ ਹੋਣਗੇ। ਤੇ ਫਿਰ ਜਿਹੜਾ ਕਿ ਇੱਥੇ ਖਾਸ ਗੱਲ ਇਹ ਵੀ ਹੈ ਸ਼ੇਰਗਿੱਲ ਕਲੀਅਰ ਕਰਨੀ ਕਿ ਜਿੰਨੇ ਵੀ ਲੋਕ ਦਿੱਲੀ ਵੱਲ ਕੂਚ ਕਰਨਗੇ ਹਰੇਕ ਦੇ ਕੋਲੋਂ ਇੱਕ ਆਨਲਾਈਨ ਫਾਰਮ ਭਰਵਾਇਆ ਜਾ ਰਿਹਾ, ਤਾਂ ਕਿ ਪਤਾ ਰਵੇ ਕਿ ਕੌਣ ਬੰਦਾ ਹੈ, ਕਿੱਥੋਂ ਦਾ ਵਸਨੀਕ ਹੈ ਤੇ ਕਿਹੜੇ ਮੋਰਚੇ ਦੇ ਵਿੱਚ, ਕਿਹੜੀ ਜਥੇ ਦੀ ਅਗਵਾਈ ਦੇ ਵਿੱਚ ਉਹ ਦਿੱਲੀ ਕੂਚ ਕੀਤੀ ਹੈ। ਕੱਲ੍ਹ ਨੂੰ ਜੇਕਰ ਕੋਈ ਉਨੀ ਨਿੱਕੀ ਹੁੰਦੀ ਹੈ ਤਾਂ ਉਹ ਆਇਡੈਂਟੀਫਿਕੇਸ਼ਨ ਹੋ ਸਕੇ, ਇਸ ਦਾ ਮੇਨ ਪਰਪਸ ਇਹੀ ਰੱਖਿਆ ਗਿਆ ਹੈਗਾ।
ਹੂੰ ਜੀ
ਤੇ ਇਸ ਨੂੰ ਲੈ ਕੇ ਹਰੇਕ ਜਿਹਦਾ ਜਥੇ ਦੇ ਵਿੱਚ ਵਿਅਕਤੀ ਸ਼ਾਮਲ ਹੋਵੇ, ਕਿਸਾਨ ਕਿੱਥੋਂ ਦਾ ਹੈ, ਕੀ ਨਾਮ ਆ, ਕੀ ਪਤਾ ਹੈ, ਉਹ ਸਾਰੀ ਜਿਹੜੀ ਡਿਟੇਲ ਹੈ ਉਹ ਆਨਲਾਈਨ ਕੀਤੀ ਗਈ ਹੈਗੀ ਹੈ, ਤਾਂ ਕਿ ਸਰਕਾਰਾਂ ਕੱਲ੍ਹ ਇਹ ਨਾ ਕਹਿਣ ਕਿ ਸਾਡੇ ਕੋਲ ਜਿਹੜਾ ਕਿ ਜੇਕਰ ਕੋਈ ਘਟਨਾ ਦੇ ਵਿੱਚ ਕੋਈ ਮਿਸ ਹੈਪਨਿੰਗ ਹੁੰਦੀ ਹੈ ਤਾਂ ਅਸੀਂ ਤਾਂ ਬਈ ਉਹ ਲਵਾਰਸ ਨਾ ਸਮਝਿਆ ਹੋਵੇ, ਹਨਾ।
ਹੂੰ ਜੀ ਬਿਲਕੁਲ, ਕਿਸਾਨਾਂ ਦੇ ਵੱਲੋਂ ਆਪਣੀ ਤਿਆਰੀ ਪੂਰੀ ਕੀਤੀ ਗਈ ਹੈ, ਉਹ ਭਾਵੇਂ ਟੈਕਨੀਕਲੀ ਤੌਰ ਦੇ ਉੱਪਰ ਹੋਵੇ ਜਾਂ ਫਿਰ ਜ਼ਮੀਨ ਦੇ ਉੱਪਰ ਵਿਚਰਨ ਦੀ ਗੱਲ ਹੋਵੇ।
ਇਹ ਇਸੇ ਪਰਪਸ ਨੂੰ। ਹੂੰ
ਪ੍ਰਵਿੰਦਰ, ਇੱਕ ਗੱਲ ਕਲੀਅਰ ਕਰੋ, ਜਿਵੇਂ ਪਿਛਲੇ ਦਿਨਾਂ ਦੇ ਵਿੱਚ ਆਪਾਂ ਖਬਰਾਂ ਦਰਸ਼ਕਾਂ ਦੇ ਨਾਲ ਸਾਂਝੀਆਂ ਕੀਤੀਆਂ ਸੀ, ਉੱਥੇ ਚਾਰ ਫੁੱਟ ਦੇ ਰਸਤੇ ਦੀ ਇੱਕ ਗੱਲ ਨਿਕਲ ਕੇ ਸਾਹਮਣੇ ਆ ਰਹੀ ਸੀ ਕਿ ਸਰਕਾਰ ਚਾਹੁੰਦੀ ਹੈ ਕਿ ਪੈਦਲ ਜੇਕਰ ਕਿਸਾਨ ਜਾਣਾ ਚਾਹਣ ਤੇ ਜਾ ਸਕਦੇ ਹੈ, ਟਰੈਕਟਰ ਟਰਾਲੀਆਂ ਤੋਂ ਸਰਕਾਰ ਨੂੰ ਦਿੱਕਤ ਹੈ।
ਜੀ ਹੂੰ ਹੂੰ
ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਸਰਕਾਰ ਦੇ ਵੱਲੋਂ ਕਿਤੇ ਨਾ ਕਿਤੇ ਹਾਂ ਪੱਕੀ ਸੁਭਾਅ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਹੁਣ ਇੱਕ ਸੌ ਚੁਤਾਲੀ ਲਾ ਦੇਣਾ, ਤੁਰ ਕੇ ਵੀ ਨਹੀਂ ਜਾਣ ਦੇਣਾ, ਇਹ ਕਿਤੇ ਨਾ ਕਿਤੇ ਵੱਡਾ ਸਵਾਲ ਨਹੀਂ ਬਣਦਾ ਕਿ ਸਰਕਾਰ ਆਪਣੇ ਕਹੇ ਗਏ ਬੋਲਾਂ ਦੇ ਵਿੱਚ ਹੀ ਉਲਝਦੀ ਦਿਖਾਈ ਦੇ ਰਹੀ ਹੈ ਜਾਂ ਫਿਰ ਕਿਸੇ ਨਾ ਤਰੀਕੇ ਕਿਸਾਨਾਂ ਨੂੰ ਉਲਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਹੂੰ ਬਾਕੀ ਸ਼ੇਰਗਿੱਲ, ਜਦੋਂ ਇਹ ਵੀਡੀਓ ਸੁਰਖੀਆਂ ਦੇ ਵਿੱਚ ਆਈ ਸੀ, ਅਸੀਂ ਉਸ ਵੀਡੀਓ ਵਿੱਚ ਦੇਖਿਆ ਵੀ ਸੀਗਾ ਕਿ ਜਿਹੜੇ ਕਿ ਫੌਜ ਦੇ ਜਵਾਨ ਹੈਗੇ ਨੇ ਬਕਾਇਦਾ ਉੱਥੋਂ ਬੈਰੀਕੇਡ ਹਟਾ ਰਹੇ, ਪਰ ਜਦੋਂ ਅਸੀਂ ਗਰਾਊਂਡ ਰਿਐਲਿਟੀ ਚੈੱਕ ਕੀਤੀ, ਮੈਂ ਖੁਦ ਉੱਥੇ ਜਾ ਕੇ ਜਦੋਂ ਕਵਰੇਜ ਕੀਤੀ ਤਾਂ ਅਜਿਹਾ ਕੁਝ ਵੀ ਉੱਥੇ ਨਜ਼ਰ ਨਹੀਂ ਆਇਆ।
ਹੂੰ
ਇੱਥੋਂ ਤੱਕ ਕਿ ਜਿਹੜਾ ਕੀ ਹੈ ਕੋਈ ਲਾਂਘਾ ਵੀ ਨਹੀਂ ਛੱਡਿਆ ਗਿਆ ਤੇ ਪਹਿਲੇ ਜਿੱਦਾਂ ਉਹ ਕੰਕਰੀਟ ਦੀ ਬੈਰੀਕੇਡਿੰਗ ਉੱਦਾਂ ਹੀ ਬਹਾਲ ਜਿਹੜੀ ਹਲੇ ਵੀ ਹੈਗੀ ਹੈ, ਉੱਥੋਂ ਕੋਈ ਵੀ ਬੈਰੀਕੇਡ ਨਹੀਂ ਹਟਾਇਆ ਗਿਆ।
ਹੂੰ ਜੀ
ਪਰ ਜਿਸ ਤਰ੍ਹਾਂ ਦੇ ਨਾਲ ਇਹ ਜਿਹੜੀ ਕਿ ਹੁਣ ਜੇਕਰ ਆਪਾਂ ਮੇਨ ਜਿਹੜੀ ਕਿ ਅੱਜ ਦੇ ਮਸਲੇ ਤੇ ਗੱਲ ਕਰੀਏ ਤਾਂ ਕੀ ਰਸਤਾ ਦਿੱਤਾ ਜਾਵੇਗਾ, ਕਿ ਲਾਂਘਾ ਖੋਲ੍ਹਿਆ ਜਾਵੇਗਾ, ਕਿਸਾਨ ਵਾਕਈ ਜਿਹੜੇ ਕਿ ਅੱਗੇ ਕੂਚ ਕਰ ਸਕਣ। ਪਰ ਇੱਥੇ ਜੋ ਖਾਸ ਗੱਲ ਪਤਾ ਕੀ ਹੈ, ਜਿਹੜੀ ਇੱਕ ਸੌ ਚੁਤਾਲੀ ਹਰਿਆਣਾ ਦੇ ਵਿੱਚ ਲੱਗੀ ਹੈ ਪਰ ਪੋਸਟਰ ਉਹਦਾ ਪੰਜਾਬ ਦੀ ਹੱਦ ਦੇ ਵਿੱਚ ਲਗਾਇਆ ਗਿਆ।
ਹੂੰ ਹਾਂ
ਦੇਖੋ ਕਿ ਸਿੱਧੀ ਸਿੱਧੀ ਚੇਤਾਵਨੀ ਦਿੱਤੀ ਗਈ ਹੈ ਕਿਸਾਨਾਂ ਨੂੰ ਕਿ ਜੇਕਰ ਤੁਸੀਂ ਹਰਿਆਣਾ ਦਾ ਸ਼ੰਭੂ ਬਾਰਡਰ ਐਂਟਰ ਕਰਦੇ ਹੋ ਤਾਂ ਬਾਈ ਸੋਚ ਵਿਚਾਰ ਕੇ ਕਰਿਓ।
ਹੂੰ
ਸਿੱਧਾ ਸਿੱਧਾ ਇੱਕ ਵਾਰਨਿੰਗ ਕਹਿ ਸਕਦੇ ਹਾਂ ਹਰਿਆਣਾ ਸਰਕਾਰ ਦੀ ਕਿਸਾਨਾਂ ਨੂੰ।
ਹੂੰ ਅੱਛਾ, ਉਹ ਪੋਸਟਰ ਜਿਹੜਾ ਲਾਇਆ ਗਿਆ ਉਹ ਪੰਜਾਬ ਦੀ ਹੱਦ ਦੇ ਅੰਦਰ ਆ ਕੇ ਲਾਇਆ ਗਿਆ?
ਪੰਜਾਬ ਦੀ ਹੱਦ ਜਿੱਥੇ ਸ਼ੁਰੂ ਹੁੰਦੀ ਹੈ ਉਹ ਹਰਿਆਣਾ ਵਾਲੇ ਪਾਸੇ ਦੀਵਾਰ ਜਿੱਥੇ ਕਹਿ ਸਕਦੇ ਹਾਂ ਕਿ ਬੈਰੀਕੇਡ ਕੀਤੀ ਹੋਈ ਹੈ, ਉਸ ਨੂੰ ਪੰਜਾਬ ਦੇ ਵੱਲ ਮੂੰਹ ਕੀਤਾ ਗਿਆ ਪੋਸਟਰ ਦਾ, ਤਾਂ ਕਿ ਕਿਸਾਨ ਸਿੱਧਾ ਸਿੱਧਾ ਪੋਸਟਰ ਦੇ ਉੱਪਰ ਨਜ਼ਰ ਮਾਰਨ ਕਿ ਕੀ ਉਸ ਦੀ ਸਥਿਤੀ ਹੈ।
ਹੂੰ ਜੀ, ਇਹ ਇੱਕ ਲਾਸਟ ਸਵਾਲ ਦੇ ਨਾਲ ਆਪਾਂ ਸਮਾਪਤੀ ਵੱਲ ਨੂੰ ਵਧਾਂਗੇ। ਪ੍ਰਵਿੰਦਰ, ਇੱਕ ਜਾਣਕਾਰੀ ਜ਼ਰੂਰ ਦਿਓ, ਇਹ ਜਿਹੜੇ ਕਿਸਾਨਾਂ ਦੇ ਵੱਲੋਂ ਕੂਚ ਕੀਤਾ ਜਾਣਾ ਉਹ ਸਿਰਫ ਸ਼ੰਭੂ ਬਾਰਡਰ ਤੋਂ ਜਾਣਗੇ ਜਾਂ ਫਿਰ ਖਨੌਰੀ ਬਾਰਡਰ ਤੋਂ ਵੀ ਜਾਣਗੇ?
ਹੂੰ
ਕਿਉਂਕਿ ਖਨੌਰੀ ਬਾਰਡਰ ਦੇ ਉੱਪਰ ਕਹਿੰਦੇ ਸੁਰੱਖਿਆ ਨੂੰ ਵਧਾ ਦਿੱਤਾ ਗਿਆ ਹਰਿਆਣਾ ਵਾਲੇ ਪਾਸੇ ਵੀ ਤੇ ਪੰਜਾਬ ਵਾਲੇ ਪਾਸੇ ਵੀ, ਕੀ ਕੋਈ ਸਥਿਤੀਆਂ ਨੇ?
ਹੂੰ ਬਾਕੀ ਜਿਸ ਤਰ੍ਹਾਂ ਖਨੌਰੀ ਬਾਰਡਰ ਤੇ ਕਿਸਾਨ ਜਿਹੜੇ ਕਿ ਇਸ ਸਮੇਂ ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਬੈਠੇ ਨੇ, ਕਿਉਂਕਿ ਤੁਹਾਨੂੰ ਯਾਦ ਹੈ ਕਿ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਆਪਣੀ ਜਿਹੜੀ ਕਿ ਐਲਾਨ ਕੀਤਾ ਗਿਆ, ਉਸੇ ਐਲਾਨ ਦੇ ਤਹਿਤ ਪਿਛਲੇ ਇੱਕ ਹਫ਼ਤੇ ਤੋਂ ਉਹ ਇਸ ਸਮੇਂ ਭੁੱਖ ਹੜਤਾਲ ਤੇ ਬੈਠੇ ਹੋਏ ਨੇ, ਮਰਨ ਵਰਤ ਤੇ ਬੈਠੇ ਹੋਏ ਨੇ।
ਹੂੰ
ਤਾਂ ਉਹਨਾਂ ਦੇ ਸਮਰਥਨ ਦੇ ਵਿੱਚ ਕਿਸਾਨ ਜ਼ਾਹਰ ਜਿਹੀ ਗੱਲ ਹੈਗੀ ਹੈ ਕਿ ਉੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਨੇ।
ਜੀ
ਪਰ ਜਿਹੜਾ ਅੱਜ ਇਸ ਸੰਬੰਧੀ ਆਪਾਂ ਕਾਨਫਰੰਸ ਦੇ ਵਿੱਚ ਪੰਧੇਰ ਨੂੰ ਪੁੱਛਿਆ, ਸਰਵਣ ਸਿੰਘ ਪੰਧੇਰ ਨੂੰ, ਤਾਂ ਉਹਨਾਂ ਨੇ ਜ਼ਿਕਰ ਕੀਤਾ, ਖਾਸ ਤੌਰ ਤੇ ਸਪਸ਼ਟ ਕੀਤਾ ਕਿ ਖਨੌਰੀ ਬਾਰਡਰ ਤੋਂ ਦਿੱਲੀ ਕੂਚ ਦੀ ਕੋਈ ਵੀ ਐਕਟੀਵਿਟੀ ਨਹੀਂ ਹੈ।
ਹੂੰ ਹੂੰ
ਕਿਸਾਨ ਜੋ ਵੀ ਸ਼ੰਭੂ ਬਾਰਡਰ ਤੋਂ ਹੋਣਗੇ। ਸ਼ੰਭੂ ਬਾਰਡਰ ਤੋਂ ਹੀ ਜਿਹੜਾ ਜੱਥਾ ਹੈਗਾ ਇੱਕ ਸੌ ਇੱਕ ਕਿਸਾਨਾਂ ਦਾ, ਉਹ ਦਿੱਲੀ ਕੂਚ ਕਰੇਗਾ।
ਹੂੰ
ਖਨੌਰੀ ਬਾਰਡਰ ਤੇ ਜੋ ਐਜ਼ it is programme ਚੱਲ ਰਹੇ ਹੈਗੇ ਨੇ, ਕਿਉਂਕਿ ਦੋ ਫੋਰਮਾਂ ਹੈਗੀਆਂ ਨੇ, ਅਲੱਗ-ਅਲੱਗ ਫੋਰਮ ਜਿਹੜੀ ਕਿ ਆਪਣੀ ਆਪਣੀ ਐਕਟੀਵਿਟੀ ਦੇ ਮੁਤਾਬਕ ਸੰਘਰਸ਼ ਦੇ ਵਿੱਚ ਆਪਣਾ ਯੋਗਦਾਨ ਪਾ ਰਹੀ ਹੈ।
ਹੂੰ
ਜਗਜੀਤ ਸਿੰਘ ਡੱਲੇਵਾਲ ਖਨੌਰੀ ਬਾਰਡਰ ਤੇ ਧਰਨੇ ਉੱਪਰ ਬੈਠੇ ਹੋਏ ਨੇ ਤੇ ਇੱਧਰ ਸਰਵਨ ਸਿੰਘ ਪੰਧੇਰ, ਜਿਹੜੇ ਕਿ ਹਾਲਾਂਕਿ ਉਹ ਖੁਦ ਕੱਲ ਮੋਰਚੇ ਦੇ ਵਿੱਚ ਜਿਹੜਾ ਜਾਣਾ ਹੈਗਾ ਉਸ ਦੇ ਵਿੱਚ ਸ਼ਾਮਲ ਨਹੀਂ ਹੈ, ਉਸ ਜਿਹੜੇ ਮੋਰਚੇ ਦੀ ਅਗਵਾਈ ਕੋਈ ਹੋਰ ਕਿਸਾਨ ਲੀਡਰ ਕਰ ਰਿਹਾ ਹੈਗਾ, ਪਰ ਪਿੱਛੇ ਜਿਹੜੀ ਕਮਾਨ ਹੈਗੀ ਹੈ ਉਹ ਸਰਵਨ ਸਿੰਘ ਪੰਧੇਰ ਸੰਭਾਲ ਰਹੇ ਨੇ।
ਹੂੰ ਹੂੰ ਜੀ
ਜੋ ਕਲੀਅਰ ਹੋ ਗਿਆ ਕਿ ਕੱਲ ਜੀ।
ਜੀ, ਬਹੁਤ ਬਹੁਤ ਮਿਹਰਬਾਨੀ ਜੀ। ਜੀ, ਬਹੁਤ ਮਿਹਰਬਾਨੀ ਉਮਦਾ ਜਾਣਕਾਰੀ ਦੇ ਲਈ।
ਓਕੇ।
ਸੋ ਇਹ ਸਨ ਮੇਰੇ ਸਹਿਯੋਗੀ ਪ੍ਰਵਿੰਦਰ ਕੁਮਾਰ, ਜਿਨ੍ਹਾਂ ਦੇ ਵੱਲੋਂ ਗਰਾਊਂਡ ਰਿਐਲਿਟੀ ਦੇ ਉੱਪਰ ਵੀ ਗੱਲ ਕੀਤੀ ਗਈ, ਕਿਉਂਕਿ ਅਕਸਰ ਕਵਰੇਜ ਦੇ ਦੌਰਾਨ ਬਹੁਤ ਸਾਰੀਆਂ ਚੀਜ਼ਾਂ ਸੋਸ਼ਲ ਮੀਡੀਆ ਦੇ ਉੱਪਰ ਦਿਖਾਈ ਦੇਣ ਵਾਲੀਆਂ ਜ਼ਮੀਨ ਦੇ ਉੱਪਰ ਲੱਭਦੀਆਂ ਨਹੀਂ। ਇਹ ਸਾਰੀ ਚੀਜ਼ ਨੂੰ ਲੈ ਕੇ ਉਹਨਾਂ ਦੇ ਵੱਲੋਂ ਬੜੀ ਹੀ ਜਾਣਕਾਰੀ ਜਿਹੜੀ ਉਮਦਾ ਉਹ ਦਿੱਤੀ ਗਈ ਹੈ। ਸੋ ਇਹ ਸਭ ਕੁਝ ਤਾਂ ਕਲੀਅਰ ਹੈ ਕਿ ਕਿਸਾਨਾਂ ਦੇ ਵੱਲੋਂ ਆਪਣੇ ਰੂਟ ਮੈਪ ਤਿਆਰ ਕਰ ਲਏ ਗਏ ਨੇ, ਕਿਸਾਨਾਂ ਦੇ ਵੱਲੋਂ ਕਿਸ ਤਰੀਕੇ ਜੱਥਿਆਂ ਦੇ ਵਿੱਚ ਕੂਚ ਕੀਤਾ ਜਾਣਾ ਇਹਦੇ ਬਾਰੇ ਵੀ ਜਾਣਕਾਰੀਆਂ ਦੇ ਦਿੱਤੀਆਂ ਗਈਆਂ ਨੇ। ਤੇ ਜਾਣਕਾਰੀ ਇੱਕ ਹੋਰ ਤਾਜ਼ਾ ਨਿਕਲ ਕੇ ਸਾਹਮਣੇ ਆ ਰਹੀ ਹੈ, ਕਿਸਾਨਾਂ ਦੇ ਵੱਲੋਂ ਇੱਕ ਦਿਨ ਦੇ ਵਿੱਚ ਅੱਠ ਘੰਟੇ ਪੈਦਲ ਚੱਲਿਆ ਜਾਣਾ ਹੈ ਤੇ ਨਾਲ ਦੀ ਨਾਲ ਇਹ ਵੀ ਜਾਣਕਾਰੀਆਂ ਦਿੱਤੀਆਂ ਨੇ ਕਿ ਇੱਕ ਦਿਨ ਦੇ ਵਿੱਚ ਚਾਲੀ ਕਿਲੋਮੀਟਰ ਦਾ ਵਕਫਾ ਜਿਹੜਾ ਉਹਨਾਂ ਦੇ ਵੱਲੋਂ ਤੈਅ ਕੀਤਾ ਜਾਵੇਗਾ। ਸਵਾ ਦੋ ਸੌ ਕਿਲੋਮੀਟਰ ਸ਼ੰਭੂ ਬਾਰਡਰ ਤੋਂ ਦਿੱਲੀ ਪੈਂਦਾ ਹੈ, ਜਿੱਥੇ ਕਿਸਾਨਾਂ ਦੇ ਵੱਲੋਂ ਜਾ ਕੇ ਆਪਣੀ ਗੱਲ ਰੱਖਣ ਦੀ ਕੋਸ਼ਿਸ਼ ਕੀਤੀ ਜਾਣੀ ਹੈ। ਪਰ ਸਭ ਤੋਂ ਵੱਡਾ ਤਾਂ ਸਵਾਲ ਇਹ ਬਣਿਆ ਪਿਆ ਕਿ ਸ਼ੰਭੂ ਬਾਰਡਰ ਉਹ ਟੱਪ ਸਕਣਗੇ ਕਿ ਹਰਿਆਣਾ ਸਰਕਾਰ ਦੇ ਵੱਲੋਂ, ਹਰਿਆਣਾ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਨੂੰ ਉੱਥੇ ਰੋਕ ਲਿਆ ਜਾਵੇਗਾ, ਜਾਂ ਫਿਰ ਪੁਰਾਣੀਆਂ ਸਥਿਤੀਆਂ ਜਿਹੜੀਆਂ ਕਿ ਫਰਵਰੀ ਦੇ ਵਿੱਚ ਬਣੀਆਂ ਸੀ, ਫਰਵਰੀ ਵੀਹ ਸੌ ਚੌਵੀ ਦੇ ਵਿੱਚ ਜਦੋਂ ਸ਼ੰਭੂ ਬਾਰਡਰ ਦੇ ਉੱਪਰ, ਖਨੌਰੀ ਬਾਰਡਰ ਦੇ ਉੱਪਰ ਇਹ ਧਰਨਾ ਲੱਗਾ, ਦੁਬਾਰਾ ਸ਼ੁਰੂ ਹੋਇਆ, ਉਸ ਵਕਤ ਦੀਆਂ ਸਥਿਤੀਆਂ ਦੁਬਾਰਾ ਦੁਹਰਾਈਆਂ ਜਾਣਗੀਆਂ ਕਿ ਹੁਣ ਤਾਂ ਨਹੀਂ ਕਿਸੇ ਸ਼ੁਭ ਕਰਨ ਦੇ ਗੋਲੀ ਵੱਜ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਣਾ, ਕਿ ਹੁਣ ਤਾਂ ਨਹੀਂ ਕਿਸੇ ਕਿਸਾਨ ਦੀ ਲੱਤ ਲੱਤ ਫੱਟੜ ਕਰ ਦਿੱਤੀ ਜਾਣੀ, ਕਿਸੇ ਦਾ ਸਿਰ ਤਾਂ ਨਹੀਂ ਪਾੜ ਦਿੱਤਾ ਜਾਣਾ। ਇਹ ਸਥਿਤੀਆਂ ਦੇ ਬਾਰੇ ਕਿਸਾਨ ਵੀ ਸੁਚੇਤ ਨੇ ਤੇ ਨਾਲ ਦੀ ਨਾਲ ਹਰਿਆਣਾ ਪੁਲਿਸ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਪੰਜਾਬ ਦੀ ਹੱਦ ਦੇ ਅੰਦਰ ਆ ਕੇ ਧਾਰਾ ਇੱਕ ਸੌ ਚੁਤਾਲੀ ਦੇ ਪੋਸਟਰ ਚਿਪਕਾਏ ਗਏ ਨੇ, ਇਹ ਵੀ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਖੜਾ ਕਰਦੇ ਨੇ। ਸੋ ਇਹ ਸਾਰੀਆਂ ਜਾਣਕਾਰੀਆਂ ਜਿਹੜੀਆਂ ਨੇ ਇਹ ਕਿਸਾਨਾਂ ਦੇ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ ਦੇ ਆਧਾਰ ਦੇ ਉੱਪਰ ਹੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਗਿਆਰਾਂ ਵਜੇ ਦਾ ਅਲਟੀਮੇਟਮ ਦੇ ਦਿੱਤਾ ਗਿਆ ਹੈ। ਕੀ ਸਰਕਾਰ ਦੇ ਵੱਲੋਂ ਗਿਆਰਾਂ ਵਜੇ ਤੱਕ ਕਿਸਾਨਾਂ ਦੇ ਨਾਲ ਕਿਸੇ ਤਰੀਕੇ ਤਾਲਮੇਲ ਬਣਾਉਣ ਦੇ ਲਈ ਕੋਈ ਲਿਖਤੀ ਜਿਹੜਾ ਪੱਤਰ ਹੈ ਉਹ ਸਾਂਝਾ ਕੀਤਾ ਜਾਵੇਗਾ, ਕਿ ਕਿਸੇ ਤਰੀਕੇ ਦੇ ਨਾਲ ਸਰਕਾਰ ਦੇ ਵੱਲੋਂ ਕੋਈ ਕੋਸ਼ਿਸ਼ ਕੀਤੀ ਜਾਵੇਗੀ ਕਿ ਇਹ ਰੋਸ ਪ੍ਰਦਰਸ਼ਨ, ਇਹ ਧਰਨਾ ਪ੍ਰਦਰਸ਼ਨ, ਇਹ ਮੋਰਚਾ ਜਿਹੜਾ ਹੈ ਉਸ ਦੇ ਵੱਲੋਂ ਕਿਸਾਨਾਂ ਦੇ ਵੱਲੋਂ ਇਹ ਸਾਰੀ ਚੀਜ਼ ਨੂੰ ਦਿੱਲੀ ਪਹੁੰਚਾਉਣ ਦੀ ਕੋਸ਼ਿਸ਼ ਤੋਂ ਪਹਿਲਾਂ ਹੀ ਉਹਨਾਂ ਦੇ ਮਸਲੇ ਮੰਨ ਲਏ ਜਾਣ? ਇਹ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਬਣੇ ਪਏ ਨੇ। ਬਾਕੀ ਤੁਸੀਂ ਕੀ ਸੋਚਦੇ ਵਿਚਾਰਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਨਾਲੋਂ ਨਾਲ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਕਰਨਾ ਤਾਂ ਕਿ ਹੋਰ ਦਰਸ਼ਕਾਂ ਤੱਕ ਵੀ ਤੁਹਾਡੇ ਮਨ ਦੇ ਬਲਬਲੇ ਜਿਹੜੇ ਨੇ ਉਹ ਪਹੁੰਚ ਸਕਣ। ਸੋ ਸਥਿਤੀਆਂ ਐਸੀਆਂ ਬਣੀਆਂ ਪਈਆਂ ਨੇ ਕਿ ਕਿਸਾਨ ਵੀ ਦੁਚਿੱਤੀ ਦੇ ਵਿੱਚ ਨੇ ਕਿ ਸਰਕਾਰ ਚਾਹਵੇ ਤਾਂ ਉਹਨਾਂ ਦੇ ਮਸਲੇ ਹੱਲ ਕਰ ਸਕਦੀ ਹੈ। ਸਰਕਾਰ ਕਹਿੰਦੀ ਹੈ ਕਿ ਭਾਈ ਸਾਡੇ ਤੱਕ ਜਾਣਕਾਰੀਆਂ ਜਿਹੜੀਆਂ ਦਿੱਤੀਆਂ ਜਾਂਦੀਆਂ ਨੇ ਉਹ ਇੱਕ ਹੀ ਫੋਰਮ ਦਿੰਦਾ ਹੈ ਜਾਂ ਫਿਰ ਦੋ ਫੋਰਮਾਂ ਦਿੰਦੇ ਨੇ, ਬਾਕੀ ਰੁੱਸਦੇ ਫਿਰਦੇ ਨੇ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਹੁਣ ਤੱਕ ਦਾ ਕਿਸਾਨੀ ਮੋਰਚੇ ਨੂੰ ਲੈ ਕੇ ਵੱਡਾ ਅਪਡੇਟ ਇਹ ਜੋ ਨਿਕਲ ਕੇ